ਬੇਨਤੀ ਕਰਦੇ ਹਾਂ ਔਰ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਦਾ ਜੋ ਉਹਨਾਂ ਦਾ ਜੋ ਕੀਤਾ ਉਹ ਉਹ ਤੋਂ ਉਹਨੂੰ ਬੁਰਾ ਅਸਰ ਹੋਣਾ ਚਾਹੀਦਾ ਹੈ। ਇਸ ਦਾ ਜਵਾਬ ਅਸੀਂ ਪੱਥਰ ਨਾਲ ਦੇਵਾਂਗੇ। ਮੋਦੀ ਸਾਹਿਬ ਨੇ ਤੁਹਾਨੂੰ ਪਤਾ ਹੀ ਆ ਵੀ ਪੰਜ ਪੰਜ ਛੇ ਕੱਲ੍ਹ ਐਕਸ਼ਨ ਲਿੱਤੇ ਨੇ। ਉਹਨਾਂ ਦਾ ਹੁੱਕਾ ਪਾਣੀ ਬੰਦ ਕਰਤਾ, ਪਾਣੀ ਬੰਦ ਕਰਤਾ ਤੇ ਇਹ ਬੀਬੀ ਵਾਲਿਆਂ ਨੇ ਕੈਂਸਲ ਕਰਤੇ, ਸਾਰਾ ਸਾਰਾ ਉਹਨਾਂ ਦਾ ਬੰਦ ਕਰਤਾ। ਉਹ ਤੋਂ ਬਾਅਦ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਉਹਨਾਂ ਦੇ ਉੱਤੇ ਬਹੁਤ ਹੀ ਭਾਰਾ ਭਾਰੀ ਹਮਲਾ ਕੀਤਾ ਜਾਵੇਗਾ। ਜੋ ਵੀ ਪਲਾਨਿੰਗ ਹੈ, ਮੋਦੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਇੱਟਾਂ ਨੂੰ ਪੱਥਰ ਦੇ ਨਾਲ ਦੇਣਾ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ, ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਖੁੱਲ੍ਹੇ ਖੁੱਲ੍ਹ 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 ਜੀ, ਇਹ ਦੁਨੀਆ ਜੀ ਖੁੱਲ੍ਹ ਨਾ ਕਰੋ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹਨਾਂ ਨੂੰ ਬੰਬ ਵਾਲਿਆਂ ਨੂੰ ਅਗਲੀ ਭੇਟ ਕਰਾਂ ਜਰਾ ਉਹਨਾਂ ਨੂੰ ਦੱਸੋ ਇੱਥੇ।
ਇੱਧਰ ਦੇਖੋ, ਇੱਧਰ।
ਚਾਚੇ ਕਰੇ, ਚਾਚੇ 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 ਕਰਾ ਬੋਲੇ ਜੀ। ਐਦਾਂ ਹੀ ਅਗਲ ਗਰੀਬੀ ਸੁਣ ਜੀ, ਉਹਨਾਂ ਦੀਆਂ ਹੱਡੀਆਂ ਵੀ ਨਹੀਂ ਲੱਭਣ ਨਾ। ਹਾਂ, ਉਹਨਾਂ ਦਾ ਉਹ ਹਾਲ ਕਰੋ, ਉਹਨਾਂ ਦੀਆਂ ਹੱਡੀਆਂ ਵੀ ਲੱਭਣੀਆਂ ਨਹੀਂ ਚਾਹੀਦੀਆਂ।
ਇੱਧਰ ਦੇਖੋ, ਇੱਧਰ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ ਹਾਏ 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 ਹਾਏ, ਪਾਕਿਸਤਾਨ ਹਾਏ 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 ਹਾਏ, ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ ਹਾਏ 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 ਹਾਏ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, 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 ਹਿੰਦੁਸਤਾਨ ਜ਼ਿੰਦਾਬਾਦ, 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 ਹਿੰਦੁਸਤਾਨ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਨਾਮ ਦੱਸ ਦਿਓ ਮਾੜਾ ਜਿਹਾ ਜੀ।
ਮੈਂ ਸੰਜੀਵ ਲੀਹਲ, ਵਾਸੀ ਮਾਛੀਵਾੜਾ, ਹਿੰਦੁਸਤਾਨ ਦੇ ਵਸਨੀਕ ਹੋਣ ਕਰਕੇ ਅਸੀਂ ਪਾਕਿਸਤਾਨ ਦਾ ਪੁਤਲਾ ਫੂਕਿਆ ਆ।
ਅੱਜ ਪੁਤਲਾ ਫੂਕਿਆ ਗਿਆ ਕੀ? ਹਾਂ,
ਜੋ ਇਹਨਾਂ ਨੇ ਘਨੌਰੀ ਹਰਕਤ ਕੀਤੀ ਆ ਜੰਮੂ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ, ਉੱਥੇ ਇਹਨਾਂ ਨੇ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਆ, ਨਾ ਪੁੱਛ ਪੁੱਛ ਕੇ ਮਾਰਿਆ ਆ, ਉਹਨਾਂ ਦੇ ਕੱਪੜੇ ਵੀ ਖੁਲਵਾਏ ਗਏ। ਇਸ ਕਰਕੇ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਘੱਟ ਆ। ਪਰ ਮਾਛੀਵਾੜਾ ਦੇ ਵਿੱਚ ਅਸੀਂ ਪਾਕਿਸਤਾਨ ਦਾ ਪੁਤਲਾ ਫੂਕਿਆ ਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਸੀਂ ਰਿਕੁਐਸਟ ਵੀ ਕਰਦੇ ਆ ਵੀ ਇਹਨਾਂ ਦਾ ਜਿਹੜਾ ਜਵਾਬ ਆ, ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਵੀ ਇਹਨਾਂ ਦੀਆਂ ਦੇਖ ਤਰਸਣ ਤਰਸਣ ਔਰ ਪਾਕਿਸਤਾਨ ਨੂੰ ਇੰਨਾ ਕੁ ਬੁਰੀ ਹਾਲ ਦੇ ਵਿੱਚ ਲੈ ਕੇ ਜਾਣਗੇ। ਜੋ ਇਹਨਾਂ ਨੇ ਘਨੌਰੀ ਹਰਕਤ ਕੀਤੀ ਆ, ਉਹ ਬਹੁਤ ਹੀ ਨਿੰਦਣਯੋਗ ਆ। ਔਰ ਮੋਦੀ ਸਾਹਿਬ ਨੂੰ ਅਸੀਂ ਰਿਕੁਐਸਟ ਕਰਦੇ ਆ ਵੀ ਇਹਨਾਂ ਨੂੰ ਇੱਟ ਦਾ ਜਵਾਬ ਜਿਹੜਾ ਹੈਗਾ ਆ ਪੱਥਰ ਨਾਲ ਦੇ ਕੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ।
ਤਾਂ ਕਹਿ ਰਹੇ ਨੇ ਜੀ ਵੀ ਅਹ, ਵਿਰੋਧੀ ਕਹਿ ਰਹੇ ਨੇ ਵੀ ਜਿਹੜਾ ਹਮਲਾ ਕਰਾਇਆ ਗਿਆ ਹੈ ਕਿਤੇ ਨਾ ਕਿਤੇ ਇਲੈਕਸ਼ਨ ਨੂੰ ਲੈ ਕੇ ਜਾਂ ਕਿਸੇ ਹੋਰ ਤਰ੍ਹਾਂ ਨੂੰ ਲੈ ਕੇ ਤਾਂ।
ਨਹੀਂ, ਐਸੀ ਕੋਈ ਗੱਲ ਨਹੀਂ। ਦੇਖੋ, ਹਿੰਦੁਸਤਾਨ ਹਿੰਦੁਸਤਾਨ ਦੇ ਵਾਸੀ ਆਪਾਂ ਸਾਰੇ ਹੀ ਆ। ਇਹ ਤਾਂ ਰਾਜਨੀਤੀ ਪਾਰਟੀਆਂ, ਇਹਨਾਂ ਨੇ ਤਾਂ ਕਹੀ ਜਾਣਾ ਆ। ਅਸੀਂ ਵੀ ਰਾਜਨੀਤਿਕ ਬੰਦੇ ਆ, ਪਰ ਅਸੀਂ ਅੱਜ ਅੱਜ ਦਾ ਜਿਹੜਾ ਕਾਲ ਦਿੱਤੀ ਆ, ਇਹ ਆਮ ਪਬਲਿਕ ਵਾਸਤੇ ਕਾਲ ਦਿੱਤੀ ਆ ਵੀ ਸਾਰੇ ਇਕੱਠੇ ਹੋ ਕੇ, ਠੀਕ ਹੈ, ਵੀ ਇਹਦਾ ਜਿਹੜਾ ਵਿਰੋਧ ਕੀਤਾ ਜਾਵੇ ਪਾਕਿਸਤਾਨ ਦਾ। ਮੋਦੀ ਸਾਹਿਬ ਦੀ ਸਪੋਰਟ ਦੇ ਵਿੱਚ ਹਰ ਹਿੰਦੁਸਤਾਨੀ ਖੜਾ ਆ। ਔਰ ਇਹ ਵਿਪਕਸ਼ ਦੀਆਂ ਗੱਲਾਂ ਨੇ ਜਿਹੜੀਆਂ ਕੀ ਇਹ ਗੱਲਾਂ ਕਰਦੇ ਨੇ, ਉਹਨਾਂ ਦੇ ਪੱਲੇ ਹੋਰ ਕੁਝ ਨਹੀਂ, ਨਾ ਉਹਨਾਂ ਨੇ ਕੁਝ ਕਰਨਾ ਨਾ ਕੀਤਾ ਆ। ਇਹ ਇਹ ਨਿੰਦਾ ਹੀ ਕਰਨੀ ਜਾਣਦੇ ਨੇ, ਹੋਰ ਇਹ ਕੁਝ ਨਹੀਂ ਕਰ ਕਰ ਸਕਦੇ। ਜੋ ਮੋਦੀ ਸਾਹਿਬ ਨੇ ਇੰਡੀਆ ਵਾਸਤੇ ਕੀਤਾ ਆ, ਤੁਸੀਂ ਦੇਖੋ ਵੀ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਇੰਡੀਆ ਦਾ ਇਸ ਟਾਈਮ ਜਿਹੜਾ ਨਾਮ ਹੈ ਟੌਪ ਕਲਾਸ ਦੇ ਵਿੱਚ ਲਿੱਤਾ ਜਾਂਦਾ ਆ। ਔਰ ਮੋਦੀ ਸਾਹਿਬ ਇਸ ਟਾਈਮ ਵਰਲਡ ਦੀ ਪ੍ਰਧਾਨਗੀ ਕਰ ਰਹੇ ਨੇ।
ਇਹ ਜਿਹੜੇ ਵਿਰੋਧੀ ਪਾਰਟੀਆਂ ਨੇ, ਕਾਂਗਰਸ ਦੇ ਜਿੰਨੇ ਵੀ ਬੰਦੇ ਨੇ, ਇਹ ਸਭ ਸਪੋਰਟ ਕਰਦੇ ਨੇ ਪਾਕਿਸਤਾਨ ਦੀ ਉਲਟਾ। ਹੁਣ ਵੀ ਇਹ ਸਪੋਰਟ ਦੇ ਵਿੱਚ ਖੜੇ ਨੇ। ਇਹ ਹਿੰਦੁਸਤਾਨੀਆਂ ਦੇ ਨਹੀਂ ਹੈ, ਹਿੰਦੁਸਤਾਨੀਆਂ ਦੇ ਉਲਟ ਖੜਦੇ ਨੇ।
ਉੱਥੇ ਦੀ ਸਰਕਾਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੌਕੇ ਦੀ ਸਰਕਾਰ ਨੂੰ ਦੇਖੋ, ਮੌਕੇ ਦੀ ਸਰਕਾਰ ਨੇ ਜੋ ਫੈਸਲੇ ਲਿੱਤੇ ਨੇ, ਮੋਦੀ ਸਾਹਿਬ ਸਾਊਦੀ ਅਰਬ ਦੇ ਟੂਰ ਤੇ ਗਏ ਹੋਏ ਸੀ, ਜਦੋਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ, ਉੱਥੋਂ ਟੂਰ ਆਪਣਾ ਰੱਦ ਕਰਕੇ ਸਪੈਸ਼ਲ ਉਹ ਇੰਡੀਆ ਵਿੱਚ ਆਏ ਨੇ। ਇੰਡੀਆ ਦੇ ਵਿੱਚ ਅਮਿਤ ਸ਼ਾਹ ਜੀ ਨੂੰ, ਜਿਹੜੇ ਆਪਣੇ ਗ੍ਰਹਿ ਮੰਤਰੀ ਨੇ ਸ਼੍ਰੀ ਅਮਿਤ ਸ਼ਾਹ ਜੀ, ਉਹਨਾਂ ਨੂੰ ਸਪੈਸ਼ਲ ਉਹਨਾਂ ਦੀ ਡਿਊਟੀ ਲਾ ਕੇ ਸ਼੍ਰੀਨਗਰ ਭੇਜਿਆ ਗਿਆ। ਜਾ ਕੇ ਉਹਨਾਂ ਨੇ ਮੌਕੇ ਤੇ ਜੋ ਮੌਕੇ ਦਾ ਸਾਰਾ ਜਾਇਜ਼ਾ ਲੈ ਕੇ ਉਹਦੇ ਉੱਤੇ ਬਣਦੀ ਕਾਰਵਾਈ ਜੋ ਵੀ ਆ, ਦੇਖੋ ਰਾਤੀ ਸੀਸੀਐਸ ਦੀ ਮੀਟਿੰਗ ਚੱਲਦੀ ਰਹੀ ਆ, ਉਹਦੇ ਵਿੱਚ ਇਹਨਾਂ ਨੇ ਛੇ ਤੋਂ ਸੱਤ ਫੈਸਲੇ ਜਿਹੜੇ ਨੇ ਕਰੜ ਫੈਸਲੇ ਦਿੱਤੇ ਨੇ। ਇਹਨਾਂ ਦਾ ਹੁੱਕਾ ਪਾਣੀ ਬੰਦ ਕੀਤਾ, ਪਾਣੀ ਬੰਦ ਕੀਤਾ ਆ, ਇਹਨਾਂ ਦੇ ਵੀਜ਼ੇ ਰੱਦ ਕੀਤੇ ਨੇ, ਜਿੰਨੇ ਵੀ ਇਹਨਾਂ ਦੇ ਵੀਜ਼ੇ ਦਿੱਤੇ ਹੋਏ ਸੀ ਉਹ ਸਭ ਰੱਦ ਕੀਤੇ ਗਏ ਨੇ ਔਰ ਇਮੀਡੀਏਟਲੀ ਉਹਨਾਂ ਨੂੰ ਅੜਤਾਲੀ ਘੰਟੇ ਦੇ ਵਿੱਚ ਇੰਡੀਆ ਛੱਡ ਕੇ ਪਾਕਿਸਤਾਨ ਜਾਣ ਵਾਸਤੇ ਕਹਿ ਦਿੱਤਾ ਗਿਆ ਔਰ ਆਉਣ ਵਾਲਾ ਟਾਈਮ ਇਹਨਾਂ ਨਾਲ ਕੋਈ ਵੀ ਵਪਾਰ ਨਹੀਂ ਕੀਤਾ ਜਾਊਗਾ। ਇਹ ਮੋਦੀ ਸਾਹਿਬ ਵੀ ਕਹਿੰਦੇ ਨੇ ਔਰ ਹਰ ਇੱਕ ਇੰਡੀਅਨ ਇਹ ਗੱਲ ਚਾਹੁੰਦਾ ਆ।
ਹਾਂਜੀ ਸਿੰਗਲਾ ਜੀ, ਕੀ ਤੁਸੀਂ ਕੀ ਕਹੋਗੇ ਇਸ ਬਾਰੇ?
ਬਸ ਅਸੀਂ ਤਾਂ ਸਾਰੇ ਪਾਰਟੀ ਦੇ ਨਾਲ ਆਪਣੇ ਬੰਦੇ, ਜੋ ਵੀ ਅੱਜ ਇਨਸਾਨੀਅਤ ਦੇ ਨਾਤੇ ਜੋ ਕੁਝ ਹੋਇਆ, ਇਹ ਬਹੁਤ ਘਿਨਾਉਣਾ ਹੋਇਆ। ਇਹ ਜੋ ਕਿ ਇਹਨਾਂ ਨੂੰ ਇਹ ਕੰਮ ਚਾਹੀਦਾ ਨਹੀਂ ਸੀਗਾ। ਜੇ ਕੋਈ ਟੱਕਰ ਲੈਣੀ, ਸਿੱਧੀ ਟੱਕਰ ਲੈਣ ਆ ਕੇ ਇਹਨਾਂ ਨੂੰ ਦੱਸੀਏ ਇਹਨਾਂ ਦਾ ਹਮਾਕਤ ਕਿਆ ਚੀਜ਼ ਹੈ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਕੱਲਾ ਪੰਜਾਬ ਮੂਤ ਦੇਵੇ ਨਾ, ਮੂਤ ਦੀ ਉਧਰ ਕਰਕੇ ਤਾਂ ਜੱਗਾ ਰੁੜ ਜਵੇ ਕੱਲਾ ਇਹ ਪਾਕਿਸਤਾਨ ਜਿਹੜਾ ਹੈ।
ਸਾਈਡ ਤੇ ਆ ਜਾਓ, ਹੁਣ ਸਾਈਡ ਤੇ ਆ ਜਾਓ, ਉੱਧਰ ਆ ਜਾਓ, ਉੱਧਰ ਆ ਜਾਓ।
ਅਸੀਂ ਤਾਂ ਇਹੀ ਬੇਨਤੀ ਕਰਨੀ ਆ ਵੀ ਮੋਦੀ ਸਾਹਿਬ ਨੂੰ ਵੀ ਇਹਨਾਂ ਤੀਹ ਬੰਦੇ ਮਾਰੇ ਆ, ਇਹਨਾਂ ਰਾਤ ਨੂੰ ਸੱਠ ਬੰਦੇ ਸਿਰ ਕਲਮ ਕਰਕੇ ਭੈਣ ਚੋਂ ਲੈ ਕੇ ਹਿੰਦੁਸਤਾਨ ਦੇ ਵਿੱਚ, ਅਸੀਂ ਨਾਲ ਖੜੇ ਆ।
ਇੱਥੇ ਹੀ ਖੜ੍ਹ ਜੀ, ਉਧਰ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਕੀ ਕਹਿਣਾ ਜਿਹੜੀ ਘਟਨਾ ਵਾਪਰੀ ਹੈ?
ਘਟਨਾ ਬਹੁਤ ਮੰਦਭਾਗੀ ਵਾਪਰੀ ਆ ਔਰ ਇਹਦੇ ਵਿੱਚ ਇੰਡੀਆ ਨੇ ਜੋ ਵੀ ਫੈਸਲਾ ਲੈਣਾ ਵਾ, ਉਹ ਜੰਗੀ ਪੱਧਰ ਤੇ ਲੈਣਗੇ ਔਰ ਐਸਾ ਫੈਸਲਾ ਲੈਣਗੇ ਕਿ ਆਉਣ ਵਾਲੀ ਪੁਸ਼ਤਾਂ ਵੀ ਪਾਕਿਸਤਾਨ ਦੇ ਯਾਦ ਰੱਖਣਗੀਆਂ ਕਿ ਕਿਵੇਂ ਆਪਣੇ ਹਮਲਾ ਕੀਤਾ ਜਾਂਦਾ ਵਾ। ਇਹ ਜੋ ਵੀ ਹਮਲਾ ਕੀਤਾ, ਬੜਾ ਬੁਜ਼ਦਿਲੀ ਹਮਲਾ ਸੀ। ਜੇ ਉਹਨੇ ਲੜਾਈ ਕਰਨੀ ਹੈ ਇੰਡੀਆ ਨਾਲ ਤਾਂ ਆਹਮਣੇ ਸਾਹਮਣੇ ਆ ਕੇ ਕਰੇ, ਤਾਂ ਕਿ ਉਹ ਦਿਖਾ ਸਕੀਏ ਕਿ ਇੰਡੀਆ 'ਚ ਕਿੰਨੀ ਪਾਵਰ ਹੈ।
ਜਿਹੜੀ ਉਹਨਾਂ ਦੀ ਜਾਤ ਪੁੱਛ ਕੇ ਗੋਲੀ ਮਾਰੀ ਗਈ ਹੈ, ਉਸ ਘਟਨਾ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹ ਬਹੁਤ ਮਾੜੀ ਗੱਲ ਕੀਤੀ ਆ ਉਹਨਾਂ ਨੇ, ਜੋ ਇੱਕ ਆਪਣੇ ਹਿੰਦੂ ਧਰਮ ਨੂੰ ਪੁੱਛ ਕੇ ਕਿ ਹਿੰਦੂ ਬੰਦਾ ਇਹ ਆਪਣੇ ਹੈ, ਤੇ ਜਿੰਨੇ ਵੀ ਆਪੋਜੀਸ਼ਨ ਪਾਰਟੀਆਂ ਨੇ ਉਹ ਕਹਿੰਦੀਆਂ ਨੇ ਕਿ ਅੱਤਵਾਦ ਦਾ ਧਰਮ ਨਹੀਂ ਹੁੰਦਾ। ਹੁਣ ਇੱਥੇ ਪਤਾ ਲੱਗਦਾ ਵਾ ਆਪਾਂ ਨੂੰ ਸਾਫ਼ ਕਿ ਆਪਣਾ ਅੱਤਵਾਦ ਦਾ ਧਰਮ ਇੱਕੋ ਹੀ ਆ। ਉਹ ਇੱਕੋ ਧਰਮ ਇਹ ਆ ਕਿ ਜਿਹਨੇ ਆਪਣੇ ਪੁੱਛ ਕੇ ਹਿੰਦੂਆਂ ਨੂੰ ਮਾਰਿਆ ਵਾ, ਉਹ ਇੱਕੋ ਧਰਮ ਸੀ ਜਿਹਨੇ ਮੁਸਲਮਾਨ ਦੱਸਿਆ ਵਾ ਕਿ ਆਪਣੇ ਜਿਹੜੇ ਹਿੰਦੂ ਆ ਉਹਨਾਂ ਨੂੰ ਮਾਰਿਆ ਗਿਆ ਵਾ, ਜਿਹੜੇ ਮੁਸਲਮਾਨ ਸੀ ਉਹ ਛੱਡ ਦਿੱਤਾ ਗਿਆ ਵਾ।
ਕਰ ਲੋ ਕਿਹਨੇ ਕਰਾਣੀ, ਹੋਰ ਵੀ ਲੈ ਲਓ।
ਇਹਨਾਂ ਮੇਰੀ ਫੋਟੋ ਆਈ ਹੈ ਮੇਰੀ ਫੋਟੋ ਆਈ ਹੈ, ਕੋਈ ਗੱਲ ਹੈ ਹੁਣ ਕੀ ਕਰਨਾ। ਮੇਰਾ ਨਾਮ ਸਤੀਸ਼ ਕੁਮਾਰ ਸਿੰਗਲਾ। ਅੱਜ ਜੋ ਹਿੰਦੂ ਦਾ ਪੁਤਲਾ ਫੂਕਿਆ, ਜੋ ਕੱਲ੍ਹ ਇਹਨਾਂ ਪਾਕਿਸਤਾਨ ਵਾਲਿਆਂ ਨੇ ਪਹਿਲਗਾਮ ਦੇ ਵਿੱਚ ਘਿਨਾਉਣੀ ਹਰਕਤ ਕੀਤੀ ਹੈ, ਜਿੰਨੇ ਪੁਰਾਣੇ ਵਿਚਾਰੇ ਟੂਰ ਦੇ ਵਿੱਚ ਗਏ ਸੀ, ਨਵੇਂ ਵਿਆਹੇ ਜੋੜੇ ਆਪਣਾ ਇੰਜੋਏ ਕਰਨ ਵਾਸਤੇ ਗਏ।